ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਗਰਮ ਬਾਰਾਂ ਦਰਮਿਆਨੀ ਰਾਤ ਨੂੰ ਬੱਸ ਸਟੈਂਡ ਦੀ ਬੈਕ ਸਾਈਡ ਤੇ ਰੈਡੀਮੇਡ ਦੁਕਾਨ ਦੇ ਵਿੱਚ ਕੁਝ ਅਨਪਛਾਤੇ ਚੋਰਾਂ ਨੇ ਚੋਰੀ ਕੀਤੀ ਸੀ ਜਿਨ੍ਹਾਂ ਨੂੰ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਜਿਨ੍ਹਾਂ ਦੀ ਸਨਸਤ ਕਰਕੇ ਦੋ ਜਿਨ੍ਹਾਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕਰ ਲਏ ਨੇ ਮੁਕੱਦਮਾ ਨੰਬਰ 14 ਜਿਹੜਾ ਇਹਦੇ ਖਿਲਾਫ ਦਰਜ ਕਰ ਦਿੱਤਾ ਗਿਆ ਵਾ ਤਫਤੀਸ਼ ਜਾਰੀ ਹੈ ਜੋ ਵੀ ਤੱਥ ਅਗੇ ਆਉਣਗੇ ਉਹ ਆਪਜੀ ਨੂੰ ਦੱਸਿਆ ਜਾਵੇਗਾ ਇਹ ਕਿੱਥੋਂ ਦੇ ਰਹਿਣ ਵਾਲੇ ਕੋਈ ਥੋੜਾ ਹੋਦਾ ਵਾਕਿਆ ਇੱਕ ਤਬੂਰਜੀ ਦਾ ਤੇ ਇੱਕ ਤਾਰਾਗੜ ਦਾ ਵਾ ਜਿਹੜਾ ਤਾਰਾਗੜ ਵਾਲਾ ਚੋਰ ਹੈ ਇਹਦੇ ਖਿਲਾਫ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ ਤੇ ਜਿਹੜਾ ਤਬੂਰਜੀ ਵਾਲਾ ਜਾਂ ਤਾਰਾਗੜ ਵਾਲਾ ਇਹ ਨਸ਼ੇ ਦੇ ਵੀ ਕੋਈ ਆਦੀ ਹੈ ਜਾਂ ਕਿਦਾਂ ਨਹੀਂ ਇਹਨਾਂ ਦੇ ਵਿੱਚ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਮਾਲ ਵੀ ਕੋਈ ਰਿਕਵਰ ਹੋਇਆ ਇਹਨਾਂ ਕੋਲੋਂ ਥੋੜਾ ਮਾਲ ਰਿਕਵਰ ਹੋਇਆ ਵਾ ਜਿਹੜੇ ਦੋ ਫਰਾਡ ਨੇ ਉਹਨਾਂ ਨੂੰ ਉਹਨਾਂ ਨੂੰ ਫੜ ਕੇ ਰਿਕਵਰੀ ਕੀਤੀ ਜਾਏ ਤੇ ਇਹਨਾਂ ਨੇ ਕੋਈ ਰੋਣਾ ਬਾਰੇ ਦੱਸਿਆ ਕਿ ਕਿੱਥੇ ਜਾ ਕੇ ਲੁਕੇ ਨੇ ਜਾਂ ਕਿਵੇਂ ਨਹੀਂ ਇਹਨਾਂ ਨੇ ਉਹਨੇ ਘਰਾਂ ਬਾਰੇ ਦੱਸਿਆ ਜਿਨ੍ਹਾਂ ਦੇ ਘਰਾਂ 'ਤੇ ਤਾਲੇ ਲੱਗੇ ਨੇ ਘਰ ਦੇ ਵਿੱਚ ਕੋਈ ਨਹੀਂ ਹੈ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਇਹਦੇ ਵਿੱਚ ਮੁਖਰਦੀਤ ਇਤਲਾਹ ਰਹੀ ਹੈ ਸੀਸੀਟੀਵੀ ਕੈਮਰੇ ਦੀ ਫੋਟੋ ਦੀ ਵੀ ਕਾਫੀ ਅਹਿਮਿਤ ਰਹੀ ਹੈ ਉਸ ਅਧਾਰ ਤੇ ਅਸੀਂ ਫੜਿਆ ਫੋਟੋ ਲਈ ਦਿਖਾ ਕੇ ਮੁਖਰ ਨੂੰ ਫਿਰ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਇਹਨਾਂ ਦੇ ਪਰਚਾ ਦਰਜ ਕਰਕੇ ਰਿਪੋਰਟ ਚ ਪੇਸ਼ ਕਰ ਰਹੇ ਇਹਨਾਂ ਦਾ ਵਾਪਸੀ ਦੇ ਬਾਂਡ ਲਿਆ ਰਹੇ ਆ